ਤੇ ਮਹਾਰਾਜ ਜੀ ਕਹਿੰਦੇ, ਆਓ ਤੁਹਾਨੂੰ ਬਸੰਤ ਸੁਣਾਈਏ। ਜਿਸ ਤਰ੍ਹਾਂ ਫਰਮਾਇਸ਼ ਕਰਦੇ ਹੋ ਨਾ ਤੁਸੀਂ ਵੀ ਆਹ ਸ਼ਬਦ ਸੁਣਾਓ, ਆਹ ਰਾਗ ਸੁਣਾਓ, ਆਹ ਤਰਾਨਾ ਸੁਣਾਓ, ਇਸੇ ਤਰ੍ਹਾਂ ਸੰਗਤਾਂ ਨੇ ਵੀ ਫਰਮਾਇਸ਼ ਕੀਤੀ, ਮਹਾਰਾਜ ਜੀ ਬਸੰਤ ਸੁਣਾਓ। ਤੇ ਕਲਗੀਧਰ ਪਿਤਾ ਜੀ ਕਹਿੰਦੇ, ਆਓ ਤੁਹਾਨੂੰ ਇੱਕ ਸਵਈਆ ਸੁਣਾਉਣ ਲੱਗੇ ਹਾਂ। ਤੇ ਉਸ ਸਵਈਏ ਦੇ ਵਿੱਚ ਇੱਕ ਰਾਗ ਨਹੀਂ ਹੋਵੇਗਾ। ਮਹਾਰਾਜ ਕਹਿੰਦੇ ਬਹੁਤ ਰਾਗ ਹੋਣਗੇ। ਤੇ ਮਹਾਰਾਜ ਜੀ ਫਿਰ ਰਾਗ ਸੁਣਾਉਣ ਲੱਗੇ। ਕਲਗੀਧਰ ਪਿਤਾ ਜੀ ਨੇ ਆਖਿਆ, ਬਾਜਤ ਸਵਈਆ ਪਾਤਸ਼ਾਹੀ ਦਸਵੀਂ, ਦਸਮ ਗ੍ਰੰਥ, ਬਾਜਤ ਬਸੰਤ ਅਰ ਭੈਰਵ ਹਿੰਡੋਲ ਰਾਗ, ਬਾਜਤ ਹੈ ਲਲਤਾ ਕੇ ਸਾਥ ਹਵੈ ਧਨਾਸਰੀ। ਆਹ ਰਾਗ ਬਾਜਤ ਬਸੰਤ ਅਰ ਭੈਰਵ ਹਿੰਡੋਲ ਰਾਗ, ਤੇ ਨਾਲ ਹਿੰਡੋਲ ਵੀ ਸੁਣੋ। ਅਰ ਭੈਰਵ ਹਿੰਡੋਲ ਰਾਗ ਬਾਜਤ ਹੈ ਲਲਤਾ ਕੇ, ਤੇ ਨਾਲ ਵੱਜੇਗਾ ਲਲਤ, ਤੇ ਲਲਤ ਵੀ ਸੁਣਿਓ। ਲਲਤ ਰਾਗ ਬੜਾ ਕਠਿਨ ਹੈ, ਔਖਾ ਹੈ, ਸਵੇਰ ਦਾ ਰਾਗ ਹੈ। ਬਾਜਤ ਹੈ ਲਲਤਾ ਕੇ ਸਾਥ ਹਵੈ ਧਨਾਸਰੀ, ਤੇ ਸਾਥ ਹੀ ਮਹਾਰਾਜ ਜੀ ਕਹਿੰਦੇ ਧਨਾਸਰੀ ਵੀ ਸੁਣਾ ਦਾਂਗੇ। ਸਾਥ ਹਵੈ ਧਨਾਸਰੀ। ਤੇ ਮਾਲਵਾ ਕਲਿਆਣ, ਇੱਕ ਰਾਗ ਹੈ ਮਾਰਵਾ ਤੇ ਇੱਕ ਹੈ ਮਾਲਵਾ। ਮਹਾਰਾਜ ਜੀ 1430 ਦਾ ਰਾਗ ਕੋਸ਼ ਹੈ, ਉਹਦੇ ਵਿੱਚ ਸਾਨੂੰ ਇਹ ਰਾਗ ਮਾਲਵਾ ਮਿਲਿਆ ਲਿਖਿਆ ਹੋਇਆ। ਫਿਰ ਅਸੀਂ ਆਖਿਆ ਵੀ ਇਹ ਤਾਂ ਬੜੀ ਵੱਡੀ ਗੱਲ ਹੋ ਗਈ ਕਿ ਜਿਸ ਥਾਂ ਦੇ ਉੱਤੇ ਮਾਲਵਾ ਲਿਖਿਆ ਹੈ ਮਹਾਰਾਜ ਜੀ ਨੇ, ਇਹਦਾ ਮਤਲਬ ਵੀ ਮਾਲਵਾ ਤੇ ਮਾਰਵਾ ਦਾ ਭੁਲੇਖਾ ਸੀ ਵੀ ਸ਼ਾਇਦ ਮਾਲਵਾ ਨੂੰ ਹੀ ਮਾਰਵਾ ਕਹਿੰਦੇ ਤੇ ਮਾਰਵਾ ਨੂੰ ਮਾਲਵਾ ਕਹਿੰਦੇ। ਤੇ ਜਦੋਂ ਉਹ ਗ੍ਰੰਥਾਂ ਦੇ ਵਿੱਚ, ਭਾਰਤੀ ਸੰਗੀਤ ਦੀਆਂ ਕਿਤਾਬਾਂ ਦੇ ਵਿੱਚ ਲੱਭ ਗਿਆ ਰਾਗ ਮਾਲਵਾ, ਤੇ ਫਿਰ ਅਸੀਂ ਉਹ ਦੇਖੇ ਸੁਰ, ਤੇ ਫਿਰ ਆਖਿਆ ਇਹ ਤਾਂ ਉਹੀ ਸੁਰ ਹਨ ਜਿਹੜੇ ਕਲਗੀਧਰ ਪਾਤਸ਼ਾਹ ਜੀ ਨੇ ਲਾਏ ਹਨ, ਤੇ ਜਿਹੜਾ ਮਾਲਵਾ ਰਾਗ ਉਹਨਾਂ ਗਾਇਆ, ਆਹ ਰਾਗ ਹੈ ਮਾਲਵਾ। ਤੇ ਤਾਂਹੀਓ ਹੀ ਇਸ ਗੁਲਦਸਤੇ ਦੇ ਵਿੱਚ, ਇਸ ਰਾਗਮਾਲਾ ਦੇ ਵਿੱਚ ਮਹਾਰਾਜ ਜੀ ਨੇ ਜ਼ਿਕਰ ਕੀਤਾ ਹੈ, ਮਾਲਵਾ ਕਲਿਆਣ, ਰਾਗ ਕਲਿਆਣ, ਅਰ ਮਾਲਕੌਂਸ ਮਾਰੂ ਰਾਗ। ਫਿਰ ਮਾਲਕੌਂਸ ਰਾਗ ਸਾਧ ਸੰਗਤ ਜੀ ਗਾਏ ਸਨ ਤੇ ਉਹਨਾਂ ਨੇ ਵੀ ਰਾਗ ਵਜਾਏ ਸਨ। ਬਨ ਮੇ ਬਜਾਵੇ ਕਾਨ ਮੰਗਲ ਨਿਵਾਸਰੀ, ਸੁਰੀ ਔਰ ਅਸਰੀ ਆਸਾਵਰੀ।
ਸੁਰੀ ਔਰ ਅਸਰੀ ਉਪਨਗੀ ਜਾਂ ਹੋਤੀ ਤਹਾਂ। ਉਪਨਗੀ ਰਾਗ ਜਿਹੜਾ ਹੈ ਉਹ ਵੀ ਖੋਜ ਹੋਈ ਤੇ ਪਤਾ ਲੱਗਾ ਕਿ ਦੁਆਪਰ ਯੁੱਗ ਦੇ ਵਿੱਚ ਭੈਰਵੀ ਨੂੰ ਉਪਨਗੀ ਕਹਿੰਦੇ ਸਨ, ਭੈਰਵੀ ਰਾਗ ਨੂੰ ਉਪਨਗੀ। ਉਹ ਗਿਆਨ ਵਾਸਤੇ ਵੱਧ ਤੁਹਾਡੇ ਗਿਆਨ 'ਚ ਵਾਧਾ ਹੋ ਰਿਹਾ, ਪਤਾ ਲੱਗ ਰਿਹਾ, ਅੱਖਰੀ ਅਰਥ ਪਤਾ ਲੱਗ ਰਿਹਾ ਕਿ ਜਿਹੜੇ ਬੱਚੇ ਜਿਹੜੇ ਗੁਰਮੁਖ ਪਿਆਰੇ ਰਾਗਾਂ ਦਾ ਸ਼ੌਕ ਰੱਖਦੇ ਹਨ ਉਹਨਾਂ ਨੂੰ ਜਾਣਕਾਰੀ ਮਿਲ ਰਹੀ ਹੈ ਕਿ ਰਾਗ ਕਿਸ ਤਰ੍ਹਾਂ ਕਿਸ ਤਰ੍ਹਾਂ ਹਨ। ਉਪਨਗੀ ਇਹ ਭੈਰਵੀ ਹੈ। ਉਪਨਗੀ ਜਾਂ ਹੋਤੀ ਤਹਾਂ ਧੁਨ ਕੇ ਸੁਨਤ ਬਿਨਾ ਰਹੀ ਸੁਧ ਜਾਸਰੀ, ਸੋ ਕਹੇ ਇਹੋ ਦਾਸਰੀ, ਸੋ ਐਸੀ ਬਾਜੀ ਬੰਸਰੀ, ਮੇਰੇ ਜਾਣੇ ਜਾਮੇ ਸਭ ਰਾਗ ਕੋ ਨਿਵਾਸਰੀ। ਸੱਚੇ ਪਾਤਸ਼ਾਹ ਜੀ ਕਹਿੰਦੇ ਇਹ ਰਾਗ ਵੱਜੇ ਦੁਆਪਰ ਵਿੱਚ, ਰਾਗ ਵੱਜੇ ਤੇ ਅਸਰ ਹੋਇਆ, ਕਮਾਲ ਅਸਰ ਹੋਇਆ। ਸੋਈਆ ਮਹਾਰਾਜ ਕਹਿੰਦੇ ਰੁੱਖਨ ਤੇ ਰਸ ਚੂਵਨ ਲਾਗ, ਸੁੱਕੇ ਹੋਏ ਦਰਖਤਾਂ ਵਿੱਚੋਂ ਰਸ ਚੋਣ ਲੱਗ ਪਿਆ ਜਦੋਂ ਰਾਗ ਵੱਜੇ। ਰੁੱਖਨ ਤੇ ਰਸ ਚੂਵਨ ਲਾਗ, ਰਸ ਚੋਣ ਲੱਗ ਪਿਆ ਸੁੱਕੇ ਹੋਏ ਦਰਖਤਾਂ ਚੋਂ, ਰਾਗ ਦਾ ਅਸਰ ਹੋਇਆ। ਰੁੱਖਨ ਤੇ ਰਸ ਚੂਵਨ ਲਾਗ। ਇਹ ਗੱਲ ਤਾਂ ਬੜੀ ਮਸ਼ਹੂਰ ਹੈ ਕਿ ਮੀਆਂ ਤਾਨਸੈਨ ਨੇ ਰਾਗ ਗਾਏ ਤੇ ਅਕਬਰ ਨੇ ਸੁਣੇ। ਅਕਬਰ ਨੇ ਇਹ ਗੱਲ ਵੇਖੀ, ਆਖਿਆ ਮੀਆਂ ਤਾਨਸੈਨ ਐਸੇ ਰਾਗ ਗਾ, ਆ ਸੰਗੇ ਮਰਮਰ ਦਾ ਪੱਥਰ ਪਾਣੀ ਵਿੱਚ ਰੱਖ ਦਿੱਤਾ ਹੈ ਤੇ ਦੇਖਾਂਗੇ ਤੇਰੇ ਰਾਗ ਦਾ ਅਸਰ ਕੀ ਹੁੰਦਾ ਹੈ। ਜੇ ਤੂੰ ਪਾਣੀ ਦੇ ਵਿੱਚ ਪੱਥਰ ਪਿਘਲਾ ਦਵੇਂ ਤਾਂ ਫਿਰ ਸਮਝਾਂਗੇ ਕਿ ਤੂੰ ਰਾਗ ਸਿੱਧ ਕੀਤਾ ਹੈ। ਤੇ ਤਾਨਸੈਨ ਨੇ ਤਾਨਾਂ ਮਾਰੀਆਂ ਤੇ ਪੱਥਰ ਪਿਘਲ ਗਿਆ। ਤੇ ਸੱਚੇ ਪਾਤਸ਼ਾਹ ਕਹਿੰਦੇ ਜੇ ਇਹ ਤਾਂ ਗੱਲ ਪੱਥਰ ਦੀ ਅੱਜ ਦੀ ਹੈ, ਤੇ ਮਹਾਰਾਜ ਕਹਿੰਦੇ ਦੁਆਪਰ ਯੁੱਗ ਵਿੱਚ ਵੀ ਆਹ ਕੁਝ ਹੋ ਗਿਆ। ਮਹਾਰਾਜ ਕਹਿੰਦੇ ਐਸਾ ਚਮਤਕਾਰ ਹੋਇਆ, ਰਾਗ ਦੀਆਂ ਧੁਨਾਂ ਛਿੜੀਆਂ ਤੇ ਸੁੱਕੇ ਹੋਏ ਦਰਖਤਾਂ ਵਿੱਚੋਂ ਰਸ ਚੋਣ ਲੱਗ ਪਿਆ। ਰੁੱਖਨ ਤੇ ਰਸ ਚੂਵਨ ਲਾਗ, ਝਰੇ ਝਰਨਾ ਗਿਰਤੇ ਸੁਖਦਾਈ। ਤੇ ਬੰਦ ਪਏ ਝਰਨੇ ਜਿਹੜੇ ਸੀ ਉਹ ਫੁੱਟ ਪਏ, ਚੱਲ ਪਏ। ਝਰੇ ਝਰਨਾ ਗਿਰਤੇ ਸੁਖਦਾਈ, ਸੁੱਖ ਦੇਣ ਲੱਗ ਪਏ। ਘਾਸ ਚੁਗੇ ਨਾ ਮ੍ਰਿਗ ਬਨ ਕੇ, ਹੁਣ ਬਨਾਂ ਦੇ ਇਤੀ ਨੌਬਤ ਘਨਾ ਨਾਨਾ ਘਨਾ ਨਾਨਾ ਘਨਾ ਨਾਨਾ ਘਨੀਅਰ ਉਤ ਗਰਜੇ। ਘਨਾ ਨਾਨਾ ਘਨਾ ਨਾਨਾ ਘਨਾ ਨਾਨਾ, ਜਿਸ ਤਰ੍ਹਾਂ ਕਾਲੇ ਬੱਦਲਾਂ ਵਿੱਚ ਬਿਜਲੀ ਗਰਜਦੀ ਪਈ ਸੀ ਨਾ, ਰਾਤੀ ਬੜੀ ਬਿਜਲੀ ਗਰਜੀ ਹੈ ਤੇ ਸਾਰਾ ਦਿਨ ਅੱਜ ਵੀ ਤੇ ਰਾਤ ਮੀਂਹ ਪੈਂਦਾ ਰਿਹਾ ਤੇ ਕਾਲੇ ਬੱਦਲਾਂ ਦੇ ਵਿੱਚ ਬਿਜਲੀ ਗਰਜ ਗਈ ਤੇ ਮਹਾਰਾਜ ਜੀ ਦਾ ਨਗਾਰਾ ਇਸ ਤਰ੍ਹਾਂ ਗਰਜਦਾ ਹੈ ਜਿਸ ਤਰ੍ਹਾਂ ਬੱਦਲਾਂ ਤੇ ਬਿਜਲੀ ਗਰਜਦੀ ਹੈ, ਵਰਖਾ ਹੋ ਰਹੀ ਹੈ ਤੇ ਮਹਾਰਾਜ ਜੀ ਦਾ ਨਗਾਰੇ ਦੇ ਬੋਲ ਆ ਹਨ।
ਧਾਗੜ ਧਰਮ ਦਿਗਤਾਲ, ਧਾਗੜ ਦੀ ਦਿਨ ਦਰਨਾ, ਧਾਗੜ ਦੀ ਦੇ ਦੇ ਤਾਲ, ਧਾਗੜ ਦੀ ਘੁੰਮ ਕਿਰਨਾ, ਧਾਗੜ ਦੀ ਬ੍ਰਿਗਤੇ ਬਾਨ, ਧਾਗੜ ਦੀ ਤੌ ਕਿਰਨਾ ਕਿਰਨਾ। ਇਤੀ ਨੌਬਤ, ਇਤੀ ਨੌਬਤ ਗਨ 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 ਗਨ। ਇਤੀ ਰੁਦਰ ਸਰ ਜਲ ਗੁਜਾਤ ਹੈ, ਇਤੀ ਰੁਦਰ ਸਰ ਜਲ ਗੁਜਾਤ ਹੈ, ਇਤੀ ਰੁਦਰ ਸਰ ਜਲ ਗੁਜਾਤ ਹੈ। ਝਗੜ ਦੀ ਜਲ ਬਰੂਦ ਬਰਸੈ, ਝਗੜ ਦੀ ਜਲ ਬਰੂਦ ਬਰਸੈ, ਝਗੜ ਦੀ ਜਲ ਬਰੂਦ ਬਰਸੈ। ਇਤਨ ਕਵੀ ਦਸ ਗੁਜ਼ਰ ਰਹੀ ਹੈ,
ਕਵੀ ਦਸ ਗੁਜ਼ਰ ਰਹੀ ਹੈ,
ਇਤਨ ਕਵੀ ਦਸ ਗੁਜ਼ਰ ਰਹੀ ਹੈ,
ਕਵੀ ਦਸ ਗੁਜ਼ਰ ਰਹੀ ਹੈ।
ਹੈ ਜਾਤ ਕੀ ਜਾਤ ਤੂੰ ਹੀ ਕਰੇ। ਇੰਦਰਤ ਜਗਰਤ ਭਇਓ ਰਿਓ ਹੈ, ਇੰਦਰਤ ਜਗਰਤ ਭਇਓ ਰਿਓ ਹੈ। ਹੈ ਗੁਰੂ ਗੋਬਿੰਦ ਸਿੰਘ ਤੁਧ ਪੇ ਚੜ। ਇਤੀ ਰੁਦਰ ਸਰ ਜਲ ਉਜਾਤ ਹੈ, ਇਤੀ ਰੁਦਰ ਸਰ ਜਲ ਉਜਾਤ ਹੈ। ਜਗਤ ਦੀ ਜਲ ਬਾਰੀ ਬਰਸੈ, ਇਤਨ ਕਵੀ ਦਸ ਗੁਜ਼ਰ ਰਹੀ ਹੈ,
ਇਤਨ ਕਵੀ ਦਸ ਗੁਜ਼ਰ ਰਹੀ ਹੈ।
ਹੈ ਜਾਤ ਕੀ ਜਾਤ ਤੂੰ ਹੀ ਕਰੇ।
ਜਾਤ ਜਾਤ ਤੂੰ ਕਰੇ।
ਇੰਦਰਤ ਜਗਰਤ ਭਇਓ ਰਿਓ ਹੈ,
ਇੰਦਰਤ ਜਗਰਤ ਭਇਓ ਰਿਓ।
ਹੈ ਗੁਰੂ ਗੋਬਿੰਦ ਸਿੰਘ ਤੁਧ ਪੇ ਚੜੇ ਹੈ,
ਗੁਰੂ ਗੋਬਿੰਦ ਸਿੰਘ ਤੁਧ ਪੇ ਚੜੇ
ਹੈ ਕਵੀ ਗੋਬਿੰਦ ਸਿੰਘ ਤੁਧ ਪੇ ਚੜੇ ਹੈ।
ਕਵੀ ਗੋਬਿੰਦ ਸਿੰਘ ਤੁਧ ਪੇ ਚੜੇ।
ਸ਼ਨ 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 ਸ਼ੋਮ ਕਰ ਸ਼ਰਨ ਤੀਰ ਕਲਗੀਧਰ।
ਸ਼ਰਨ ਸ਼ਰਗ ਸ਼ੋਮ ਕਰ ਸ਼ਰਤ ਤੀਰ ਕਲਗੀ ਧਰ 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 ਸਰੇ। ਜਬਤ ਤੀਰ ਛਤੀਆਂ ਚੀਰ ਦੁਸ਼ਟ ਸਭਨ ਕੈ। ਇਤੇ ਰੁਦਰ ਸਰ ਚਲਉ ਜਾਤ ਹੈ।
ਵਿਧੀ ਰੁਦਰ ਸਰ ਚਲਿ ਜਾਤ ਜਲ ਬਰੇ
ਹੈ ਜਗਤ ਬਰਸੇ। ਇਤਨ ਕਬੀਰ ਦਸ ਮੁਜਨ ਰਹੀ ਹੈ ਜਾਤਰੀ ਜਾਤਰੀ ਤੂੰ ਹੀ ਕਰੇ।
ਇੰਦਰ ਜਗਰਤ ਭਇਓ ਰਿਓ ਤੁਧ ਭੇਜਣੇ ਸਿੰਘ ਤੁਧ ਭੇਜਣੇ ਗੋਬਿੰਦ ਸਿੰਘ ਤੁਧ ਭੇਜਣੇ।
ਹੈ ਗੁਰੂ ਗੋਬਿੰਦ ਸਿੰਘ ਹੈ ਜਪੀ ਗੋਬਿੰਦ ਹੈ ਗੁਰੂ ਇਤੇ ਨੌ ਵਿਧ ਗਨ ਨ ਗਨ ਨ ਗਨ ਨ ਗਨ ਯਰ ਗੁਤ ਕਰਜੈ। ਇਤੇ ਨੌ ਵਿਧ ਗਨ ਨ ਗਨ ਨ ਗਨ ਨ ਗਨ ਯਰ ਗੁਤ ਕਰਜੈ। ਇਤੇ ਨੌ ਵਿਧ ਗਨ ਨ ਗਨ ਨ ਗਨ ਨ ਗਨ ਯਰ ਗੁਤ ਕਰਜੈ। ਇਤੇ ਨੌ ਵਿਧ ਗਨ ਨ ਗਨ ਨ ਗਨ ਨ ਗਨ ਯਰ ਗੁਤ ਕਰਜੈ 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 ਕਰਜੈ। ਇਤੇ ਰੁਦਰ ਸਰ ਚਲਉ ਜਾਤ ਹੈ।
ਰੁਦਰ ਸਰ ਚਲਿ ਜਾਤ ਦਲ ਬਰੇ ਦਲ ਬਰੇ ਬਰਸੇ।
ਹੈ ਜਗਤ ਬਰਸੇ। ਇਤਨ ਕਬੀਰ ਦਸ ਮੁਜਨ ਨਹੀਂ ਹੈ।
ਇਤਨ ਕਬੀਰ ਦਸ ਮੁਜਨ ਨਹੀਂ
ਹੈ ਜਾਤਰੀ ਜਾਤਰੀ ਤੁਹੀ ਕਰੇ।
ਜਾਤਰੀ ਜਾਤਰੀ ਤੁਹੀ ਕਰੇ।
ਇੰਦਰਤ ਜਗਰਤ ਭਇਓ ਰਿਓ ਹੈ।
ਇੰਦਰਤ ਜਗਰਤ ਭਇਓ ਰਿਓ।
ਹੈ ਗੁਰੂ ਗੋਬਿੰਦ ਸਿੰਘ ਜੁਗ ਭੇਜਣੇ।
ਗੁਰੂ ਗੋਬਿੰਦ ਸਿੰਘ ਜੁਗ ਭੇਜਣੇ।
ਹੈ ਜਪੀ ਗੋਬਿੰਦ ਸਿੰਘ
ਜੋੜੀ
ਜੋੜੀ ਜਿਵੇਂ ਜੋਗ ਚਾਰ ਤਿਹਾਰੇ, ਜੋਗ ਚਾਰ
ਜੋਗ ਚਾਰ ਤਿਹਾਰੇ, ਜੋਗ ਚਾਰ ਤਿਹਾਰੇ,
ਜੋਗ ਚਾਰ ਤਿਹਾਰੀ,
ਜੋਗ ਚਾਰ ਤਿਹਾਰੇ, ਜੋਗ ਚਾਰ ਤਿਹਾਰੇ।
ਜੋੜੀ ਜੋੜੀ ਜਿਵੇਂ ਜੋਗ ਚਾਰ ਤਿਹਾਰੇ, ਜੋਗ ਚਾਰ ਤਿਹਾਰੀ, ਜੋਗ ਚਾਰ ਤਿਹਾਰੀ।
ਚਾਰ ਤਿਹਾਰੇ।
ਤੇਰੇ ਅਸੀਸ
ਕਹੈ ਜਗਦੀਸ਼,
ਤੇਰੇ ਅਸੀਸ
ਕਹੈ ਜਗਦੀਸ਼।
ਜੋੜੀ ਜਿਵੇਂ ਜੋਗ ਚਾਰ ਤਿਹਾਰੀ, ਜੋੜੀ ਜਿਵੇਂ
ਤਿਹਾਰੀ,
ਜੋੜੀ ਜਿਵੇਂ
ਜੁਗ ਚਾਰ ਤਿਹਾਰੀ, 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 ਤਿਹਾਰੀ, ਜੁਗ ਚਾਰ ਤਿਹਾਰੀ, ਜੁਗ ਚਾਰ ਤਿਹਾਰੀ, ਜੁਗ ਚਾਰ ਤਿਹਾਰੀ। ਫਤਿਹ ਸਭ ਹੀ ਫਤਿਹ ਸਭ ਹੀ ਘਰ, ਇਸ ਪਰ ਆਜ ਲਾਹਨ ਖਾਰੀ।